ਠੀਕ ਠਾਕ ਹੋ? ਮੈਂ ਵੀ ਠੀਕ ਠਾਕ ਹੈਗੀ। ਅੱਜ ਆਪਾਂ ਬਣਾਉਣੇ ਗਜਰੇਲਾ। ਇਹ ਹੈਗੀਆਂ ਮੇਰੀਆਂ ਗਾਜਰਾਂ ਆ ਤੇ ਮੈਂ ਇਹਨਾਂ ਗਾਜਰਾਂ ਨੂੰ ਕੀਤਾ ਹੈਗਾ ਚੰਗੀ ਤਰ੍ਹਾਂ ਸਟੀਮ। ਜੇ ਸਟੀਮ ਤੁਸੀਂ ਬੋਇਲ ਵੀ ਕਰ ਸਕਦੇ, ਪਰ ਮੈਂ ਕੀਤੀਆਂ ਸਟੀਮ। ਸਟੀਮ ਕਰਨ ਤੋਂ ਬਾਅਦ ਇਹਨਾਂ ਨੂੰ ਕੀਤਾ ਮੈਸ਼। ਮੈਸ਼ ਚੰਗੀ ਤਰ੍ਹਾਂ ਕਰਕੇ ਤੇ ਆਪਾਂ ਹੁਣ ਇਹਨਾਂ ਨੂੰ ਰੱਖਦੇ ਹੈਗੇ ਆ ਗੈਸ ਦੇ ਉੱਤੇ। ਤੇ ਸਟੀਮ ਇਸ ਕਰਕੇ ਕੀਤੀਆਂ ਹੈਗੀਆਂ ਕਿਉਂਕਿ ਜਿਹੜੇ ਕੱਦੂਕਸ ਆਪਾਂ ਚੰਗੀ ਤਰ੍ਹਾਂ ਨਹੀਂ ਕਰ ਸਕਦੇ, ਆਪਣੇ ਕੋਲ ਬਾਹਾਂ ਥੱਕ ਜਾਂਦੀਆਂ ਆ ਜਾਂ ਕਈ ਵਾਰ ਕੱਦੂਕਸ ਕਰਨ ਦੇ ਮਾਰੇ ਆਪਾਂ ਇਹਨਾਂ ਨੂੰ ਬਣਾਉਂਦੇ ਨਹੀਂ ਹੈਗੇ, ਇਸ ਕਰਕੇ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਦੋਂ ਆਪਾਂ ਗੈਸ ਕੱਦੂ ਮੈਸ਼ ਕਰਕੇ ਇਹਨਾਂ ਨੂੰ ਆਪਾਂ ਰੱਖਿਆ ਗੈਸ 'ਤੇ, ਫਿਰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣਾ ਆ। ਤੇ ਇਹਦੇ ਵਿੱਚ ਮੈਂ ਪਾਏ ਹੈਗੇ ਆ ਦੋ ਕੜਛੀਆਂ ਘਿਓ ਦੀਆਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਓਨਾ ਚਿਰ ਭੁੰਨੀ ਜਾਣਾ ਜਿੰਨਾ ਚਿਰ ਇਹ ਬਿਲਕੁਲ ਡਰਾਈ ਨਹੀਂ ਹੋ ਜਾਂਦੀਆਂ, ਜਦੋਂ ਪਾਣੀ ਨਹੀਂ ਸੁੱਕ ਜਾਂਦਾ ਇਹਨਾਂ ਦਾ। ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੂਗਰ। ਸ਼ੂਗਰ ਪਾਈਆਂ ਹੈਗੀਆਂ ਮੈਂ ਤਿੰਨ ਕੁ ਕੜਛੀਆਂ ਸਵਾਦ ਦੇ ਅਨੁਸਾਰ, ਜਿਵੇਂ ਤੁਸੀਂ ਜਿੰਨੀਆਂ ਤੁਹਾਨੂੰ ਲੱਗ ਸਹੀ ਲੱਗਦੀਆਂ। ਆਪਾਂ ਫੇਰ ਇਹਨੂੰ ਚੰਗੀ ਤਰ੍ਹਾਂ ਭੁੰਨੀ ਜਾਣਾ ਆ, ਕਾਫੀ ਚਿਰ ਆਪਾਂ ਫੇਰ ਭੁੰਨਾਂਗੇ। ਭੁੰਨਣ ਤੋਂ ਬਾਅਦ ਇਹਨਾਂ ਨੂੰ ਤੇ ਉਹ ਤੋਂ ਬਾਅਦ ਇਹਨੇ ਹੋ ਜਾਣਾ, ਫੇਰ ਇਹਨਾਂ ਨੇ ਵਧੀਆ ਜਿਹੜਾ ਚਾਹ ਸ਼ੂਗਰ ਮੈਲਟ ਹੋ ਕੇ ਤੇ ਸੁੱਕ ਜਾਣੀ ਆ ਤੇ ਬਹੁਤ ਸੋਹਣਾ ਤੇ ਡਰਾਈ ਤਰ੍ਹਾਂ ਹੋ ਜਾਣਾ ਫੇਰ ਇਹਨੇ। ਤੇ ਆਪਾਂ ਓਨਾ ਚਿਰ ਭੁੰਨੀ ਜਾਣਾ ਜਿੰਨਾ ਚਿਰ ਆਪਾਂ ਨੂੰ ਲੱਗਦਾ ਵੀ ਇਹ ਸੁੱਕ ਚੱਲਿਆ, ਠੀਕ ਹੋ ਚੱਲਿਆ। ਆ ਮੇਰਾ ਦੂਜੇ ਪਾਸੇ ਰਸ ਮਲਾਈ ਲਈ ਦੁੱਧ ਰੱਖਿਆ, ਮੈਂ ਦੂਜੇ ਪਾਸੇ ਰਸ ਮਲਾਈ ਵੀ ਬਣਾਉਣੀ ਆ। ਤੇ ਇਹਦਾ ਹੀ ਹੈ ਬਸ ਇਹ ਕਿ ਇਹਨੂੰ ਆਪਾਂ ਭੁੰਨਣਾ ਆ, ਚੰਗੀ ਤਰ੍ਹਾਂ ਭੁੰਨਣਾ ਆ। ਤੇ ਜਿੰਨਾ ਚਿਰ ਇਹਦਾ ਪਾਣੀ ਜੇ ਮਾੜਾ ਮੋਟਾ ਤੁਹਾਨੂੰ ਦਿਖਦਾ ਤੇ ਉਹ ਸੁੱਕ ਜੇ। ਉਸ ਤੋਂ ਬਾਅਦ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਮਿਲਕ ਪਾਊਡਰ। ਮਿਲਕ ਪਾਊਡਰ ਦੇ ਮੈਂ ਪਾ ਰਹੀ ਹਾਂ ਵੱਡੀਆਂ ਕੜਛੀਆਂ, ਤੇ ਤਿੰਨ ਕੜਛੀਆਂ ਪਾਉਂਗੀ ਕਿਉਂਕਿ ਮੇਰੇ ਕੋਲ ਥੋੜ੍ਹਾ ਜਿਹਾ ਚਮਚਾ ਵੀ ਇੱਦਾਂ ਕਦਾ ਚਮ ਵੱਡੀਆਂ ਕੜਛੀਆਂ ਪਾਈਆਂ। ਤੇ ਬਸ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰਨਾ ਆ। ਮਿਕਸ ਕਰੀ ਜਾਣਾ, ਇਹਨੂੰ ਸੇਕ ਜ਼ਰੂਰ ਲਵਾਈ ਜਾਣਾ ਆ ਤੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ ਇਹਨਾਂ ਨੂੰ ਬਣਦੇ ਨੂੰ, ਕਿਉਂਕਿ ਇਹ ਪਾਣੀ ਸੁੱਕਦੇ ਨੂੰ ਭੁੰਨਣੇ ਤੇ ਆਪਾਂ ਗਾਜਰਾਂ ਤਾਂ ਭੁੰਨਣੀ ਹੈ ਭੁੰਨਣੀ ਉਸ ਤਰ੍ਹਾਂ। ਤੇ ਇਹ ਇਹਨਾਂ ਦਾ ਵਧੀਆ ਇਹ ਗਜਰੇਲਾ ਬਣਦਾ ਆ, ਬਹੁਤ ਟੇਸਟੀ ਬਣਦਾ ਆ ਤੇ ਪ੍ਰੋਪਰ ਗਜਰੇਲੇ ਵਾਂਗਰ ਬਣਦਾ ਆ। ਤੇ ਬਸ ਇਹਦੀ ਆਪਾਂ ਨੂੰ ਇਹ ਇੰਨਾ ਸੌਖਾ ਕਿ ਜਿਹੜੀਆਂ ਕਈ ਮੇਰੀਆਂ ਭੈਣਾਂ ਗਜਰੇਲਾ ਬਣਾਉਣ ਦੀਆਂ ਮਾਰੀਆਂ, ਕੱਦੂਕਸ ਕਰਨ ਦੀਆਂ ਮਾਰੀਆਂ, ਤੇ ਉਹਨਾਂ ਲਈ ਬਹੁਤ ਔਖਾ ਹੋ ਜਾਂਦਾ। ਇਹ ਸਭ ਤੋਂ ਸੌਖਾ ਤਰੀਕਾ ਤੇ ਬਹੁਤ ਹੀ ਤਰੀਕੇ ਨਾਲ ਵਧੀਆ ਨਾਲ ਬਣਦਾ ਤੇ ਇੰਨਾ ਟੇਸਟੀ ਬਣਦਾ ਆ। ਤੁਸੀਂ ਇੱਕ ਵਾਰ ਇਹ ਗਜਰੇਲਾ ਬਣਾ ਕੇ ਦੇਖਿਓ, ਸਟੀਮ ਕਰ ਲਓ ਜਾਂ ਬੋਇਲ ਕਰ ਲਓ। ਉਸ ਤੋਂ ਬਾਅਦ ਮੈਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਗਾਜਰਾਂ ਨੂੰ ਭੁੰਨਣਾ ਹੈ, ਭੁੰਨ ਕੇ ਘਿਓ ਵੀ ਪਾਉਣਾ, ਸ਼ੂਗਰ ਪਾਉਣੀ ਬਾਅਦ 'ਚ, ਤੇ ਐਂਡ ਜੇ ਤੇ ਜਾ ਕੇ ਆਪਾਂ ਮਿਲਕ ਪਾਊਡਰ ਪਾ ਕੇ ਇਹਨਾਂ ਨੂੰ ਬਣਾਉਣਾ ਹੈ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ ਕਿੰਨਾ ਸੌਖਾ ਤੇ ਕਿੰਨਾ ਈਜ਼ੀ ਤਰੀਕਾ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੇ ਤੁਸੀਂ ਘਰੇ ਬਣਾਏ ਗਾਜਰ ਪਾ ਪਾਕ ਵੀ ਕਹਿੰਦੇ, ਗਜਰੇਲਾ ਵੀ ਕਹਿੰਦੇ। ਇਹੋ ਜਿਹੀ ਚੀਜ਼ਾਂ ਘਰੇ ਬਣਾ ਕੇ ਖਾਇਆ ਕਰੋ, ਤੁਹਾਨੂੰ ਖੁਦ ਪਤਾ ਤੁਸੀਂ ਇਹ 'ਚ ਕੀ ਪਾ ਕੇ, ਤੇ ਬੱਚੇ ਵੀ ਖੁਸ਼ ਹੋਣਗੇ ਤੇ ਤੁਸੀਂ ਵੀ ਖੁਸ਼ ਹੋਵੋਗੇ। ਘਰੇ ਬਣਾਓ ਤੇ ਨਾਲੇ ਇਹ 'ਚ ਬਰਕਤ ਪੈਂਦੀ ਹੈ ਤੇ ਬਾਹਰੋਂ ਲਿਆਉਣ 'ਚ ਤੁਹਾਨੂੰ ਨਹੀਂ ਪਤਾ ਉਹਨਾਂ ਨੇ ਕੀ ਕੁਛ ਪਾਇਆ ਹੁੰਦਾ। ਸਿੰਪਲ ਜਿਹਾ ਬਣਾਓ ਤੇ ਦੇਖੋ ਕਿੰਨਾ ਸਵਾਦ ਬਣਦਾ। ਤੇ ਮੇਰਾ ਵੀ ਦਿਲੋਂ ਮੈਂ ਬਣਾਇਆ। ਤੇ ਹੁਣ ਹੈਗੀ ਸਾਡੀ ਕ੍ਰਿਸਮਸ, ਇਸ ਕਰਕੇ ਸਾਰਿਆਂ ਨੂੰ ਛੁੱਟੀਆਂ ਤੇ ਸਾਰਿਆਂ ਨੇ ਇਕੱਠੇ ਹੋਣਾ, ਤੇ ਇਸ ਕਰਕੇ ਮੈਂ ਚੀਜ਼ਾਂ ਬਣਾ ਰਹੀ ਹਾਂ। ਇੱਕ ਦੋ ਦਿਨ ਮੇਰੇ ਘਰੇ ਗੈਸਟ ਆਉਣੇ ਤੇ ਇੱਕ ਦੋ ਦਿਨ ਮੈਂ ਘਰੇ ਇਹਨਾਂ ਦੇ ਜਾਣਾ, ਤੇ ਇਸ ਕਰਕੇ ਸਾਰੇ ਅਸੀਂ ਬੱਚੇ ਸਾਰੀ ਫੈਮਿਲੀ ਇਕੱਠੀ ਹੋ ਰਹੀ ਹਾਂ।
ਅੱਜ ਦਾ ਬਲੌਗ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ।